ਤੁਹਾਡਾ ਨਗਰ ਕੌਂਸਲ ਦਾ ਕਾਂਗਰਸੀ ਪ੍ਰਧਾਨ ਆਪਣੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਹੈ।
ਵੀ ਉਹ ਆਪਣੀ ਮਰਜ਼ੀ ਨਾਲ ਗਏ ਆ ਉਹਨਾਂ ਨੂੰ ਡਰਾ ਕੇ ਲਿਜਾਇਆ ਗਿਆ।
ਜੀ। ਜੀ।
ਇਹ ਤਾਂ ਹੁਣ ਉਹ ਜਦੋਂ ਸਾਹਮਣੇ ਤੁਸੀਂ ਉਹਨੂੰ ਪੁੱਛੋਗੇ ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਵੀ ਮੈਂ ਇੱਦਾਂ ਲੜਾਈ ਲੜੂੰਗਾ, ਮੈਂ ਜੇ ਕਰੂੰਗਾ, ਤੇ ਅੱਜ ਉਹ ਇੱਕਦਮ ਹੀ, ਮੈਂ ਤਾਂ ਉਦੋਂ ਵੀ ਕੁਝ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਇਹਨੇ ਇਕੱਲਾ ਚੋਲਾ ਕਾਂਗਰਸ ਦਾ ਪਾਇਆ ਹੋਇਆ ਕਾਂਗਰਸੀ ਐਮਸੀ ਦੀ ਸਪੋਰਟ ਲੈਣ ਵਾਸਤੇ, ਜਿਹੜਾ ਕੰਮ ਇਹ ਕੇਵਲ ਢਿੱਲੋਂ ਨਹੀਂ ਕਰਦੇ।
ਜੀ। ਜੀ। ਹੁਣ ਇਹ ਗੁਰਜੀਤ ਸਿੰਘ ਰਾਮਨਵਾਸੀਆ ਜਿਹੜੇ ਚਲੇ ਗਏ ਨੇ ਆਮ ਆਦਮੀ ਪਾਰਟੀ 'ਚ, ਤੇ ਇਹਨਾਂ ਦੇ ਜਾਣ ਨਾਲ ਕਾਂਗਰਸ ਪਾਰਟੀ ਨੂੰ ਕੋਈ ਫਰਕ ਪਏਗਾ?
ਇਹ ਫਰਕ ਸਾਨੂੰ ਤਾਂ ਪਵੇ ਜੇ ਸਾਡੀ ਕਦੇ ਸਪੋਰਟ ਕੀਤੀ ਹੋਵੇ ਨਾ।
ਦਰਸ਼ਕੋ, ਮੈਂ On Air TV ਤੋਂ ਜਤਿੰਦਰ ਦੇਵਗਨ। ਅੱਜ ਸਾਡੇ ਨਾਲ ਬਣੇ ਹੋਏ ਹਨ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲ ਢਿੱਲੋਂ, ਜੋ ਕਿ ਕਾਂਗਰਸ ਪਾਰਟੀ ਟਿਕਟ ਤੋਂ ਜਿਮਨੀ ਚੋਣ ਬਰਨਾਲਾ ਤੋਂ ਪ੍ਰਮੁੱਖ ਦਾਅਵੇਦਾਰ ਵੀ ਹਨ ਅਤੇ ਨਾਲ ਨਾਲ ਇਹਨਾਂ ਨੂੰ ਬਰਨਾਲਾ ਹਲਕੇ ਦਾ ਹਲਕਾ ਇੰਚਾਰਜ ਵੀ ਸਮਝਿਆ ਜਾ ਰਿਹਾ ਹੈ, ਕਿਉਂਕਿ ਪੂਰਾ ਜ਼ਿਲ੍ਹਾ ਹੀ ਇਹ ਦੇਖਦੇ ਹਨ। ਤੇ ਆਓ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬਰਨਾਲਾ ਦੀ ਸਿਆਸਤ 'ਚ ਅੱਜ ਬਹੁਤ ਵੱਡਾ ਧਮਾਕਾ ਹੋਇਆ ਹੈ। ਉਸ ਸੰਬੰਧੀ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਆਪਣੇ ਕੁਲਦੀਪ ਸਿੰਘ ਕਾਲ ਢਿੱਲੋਂ ਜੀ, ਤੁਹਾਡਾ On Air TV ਤੇ ਬਹੁਤ ਬਹੁਤ ਸਵਾਗਤ ਹੈ।
Thank you Devgan Sahib, thank you very much.
Dhillon ਸਾਹਿਬ, ਅੱਜ ਬਹੁਤ ਵੱਡਾ ਸਿਆਸੀ ਧਮਾਕਾ ਹੋਇਆ ਹੈ। ਤੁਹਾਡਾ ਨਗਰ ਕੌਂਸਲ ਦਾ ਕਾਂਗਰਸੀ ਪ੍ਰਧਾਨ ਆਪਣੇ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਹੈ, ਤੇ ਜਦ ਕਿ ਉਹਦੇ ਹੱਕ ਦੇ ਵਿੱਚ ਆਪਣੇ ਕੋਰਟ ਨੇ ਵੀ ਫੈਸਲਾ ਦਿੱਤਾ ਸੀ ਤੇ ਉਹਦੇ ਕੋਲ ਬਹੁਮਤ ਵੀ ਸੀ। ਇਹੋ ਜਿਹੀ ਕੀ ਗੱਲ ਹੋਈ?
ਜਿਹੜੀ ਗੱਲ ਕੀ ਹੋਈ ਹੈ ਇਹ ਤਾਂ ਉਹੀ ਦੱਸ ਸਕਦੇ ਨੇ ਵੀ ਉਹ ਆਪਣੀ ਮਰਜ਼ੀ ਨਾਲ ਗਏ ਆ, ਉਹਨਾਂ ਨੂੰ ਡਰਾ ਕੇ ਲਿਜਾਇਆ ਗਿਆ।
ਜੀ। ਜੀ। ਜੀ।
ਇਹ ਤਾਂ ਹੁਣ ਉਹ ਜਦੋਂ ਸਾਹਮਣੇ ਤੁਸੀਂ ਉਹਨੂੰ ਪੁੱਛੋਗੇ, ਉਹ ਤੁਹਾਨੂੰ ਦੱਸਣਗੇ।
ਜੀ। ਜੀ।
ਤੇ ਜਿੱਥੋਂ ਤੱਕ ਮੇਰੀ ਹੈਗਾ ਵੀ ਮੇਰੀ ਉਹਨਾਂ ਨਾਲ ਨਾ ਹੀ ਕੋਈ ਗੱਲਬਾਤ ਹੋਈ ਹੈ। ਗੱਲ ਤਾਂ ਚਲੋ ਉਹਨਾਂ ਨਾਲ ਕੀ ਹੋਣੀ ਹੈ ਹੁਣ।
ਜੀ।
ਤੇ ਸਾਡਾ 2 ਦਿਨ ਦਾ ਇੱਥੇ ਇੱਕ ਕੈਂਪ ਲੱਗਿਆ ਹੋਇਆ ਸੀ, ਪਾਰਟੀ ਬਣੀ ਹੋਈ ਰਾਜੀਵ ਗਾਂਧੀ ਪੰਚਾਇਤੀ ਰਾਜ ਮੰਚ ਵੱਲੋਂ।
ਜੀ।
ਮੈਂ ਉਹਦੇ 'ਚ ਬਿਜੀ ਸੀਗਾ, ਹੁਣੀ ਮੈਂ ਉੱਥੋਂ ਫਰੀ ਹੋ ਕੇ ਇੱਥੇ ਆਇਆ।
ਜੀ।
ਤਾਂ ਉੱਥੇ ਹੀ ਪਤਾ ਲੱਗ ਗਿਆ ਸੀ ਵੀ ਉਹ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ।
ਜੀ।
ਇਹ ਉਹ ਦੱਸ ਸਕਦੇ ਉਹਨਾਂ ਦੀ ਕੀ ਮਜਬੂਰੀ ਹੈ।
ਜੀ।
ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਜਲੀਲ ਕਰਕੇ ਲਾਇਆ ਹੈਂ, 7, 8, 10 ਮਹੀਨਿਆਂ ਤੋਂ ਉਹ ਕੋਰਟਾਂ ਦੇ ਵਿੱਚ ਚੱਕਰ ਖਾਂਦੇ ਫਿਰਦੇ ਆ, ਵਕੀਲਾਂ ਪਿੱਛੇ ਫਿਰਦੇ ਨੇ।
ਜੀ। ਜੀ।
ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਵੀ ਮੈਂ ਇੱਦਾਂ ਲੜਾਈ ਲੜੂੰਗਾ, ਮੈਂ ਜੇ ਕਰੂੰਗਾ, ਤੇ ਅੱਜ ਉਹ ਇੱਕਦਮ ਹੀ ਜਿਹੜੇ ਆਪਣੇ 17, 18 MC ਉਹਨਾਂ ਨੇ ਉਹਨਾਂ ਨੂੰ ਸਪੋਰਟ ਕਰਦੇ ਸੀ, ਉਹਨਾਂ ਨੇ ਵੀ ਨਾਲ ਰਲ ਕੇ ਲੜਾਈ ਲੜੀ।
ਜੀ।
ਤੇ ਉਹਨਾਂ ਨੂੰ ਇੱਕਦਮ ਇਹਨਾਂ ਦਾ ਧੋਖਾ, ਉਹਨਾਂ ਦਾ ਭਰੋਸਾ ਤੋੜ ਕੇ।
ਜੀ।
ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵੀ ਗੁਰਦੁਆਰਾ ਅੜੀਸਰ ਸਾਹਿਬ ਇਹਨਾਂ ਲੋਕਾਂ ਨੇ ਆਪ ਵਿੱਚ ਇਕੱਠੇ ਰਹਿਣ ਦੀਆਂ ਸਹੁੰਆਂ ਵੀ ਖਾਧੀਆਂ ਸੀਗੀਆਂ।
ਜੀ।
ਵੀ ਚਾਹੇ ਉਹ ਵਾਈਸ ਪ੍ਰਧਾਨ ਦੀ ਇਲੈਕਸ਼ਨ ਹੋਵੇ, ਚਾਹੇ ਕੋਈ ਹੋਰ ਹੋਵੇ, ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ।
ਜੀ। ਜੀ।
ਤਾਂ ਉਹਨਾਂ ਦੀ ਐਡੀ ਕੀ ਮਜਬੂਰੀ ਬਣ ਗਈ ਜਾਂ ਐਡਾ ਕੀ ਡਰ ਬਣ ਗਿਆ ਵੀ ਉਹਨਾਂ ਨੂੰ ਇੱਕਦਮ ਇਹ ਫੈਸਲਾ ਲੈਣਾ ਪਿਆ।
ਤੁਹਾਨੂੰ ਕੀ ਲੱਗਦਾ ਵੀ ਉਹ ਆਪਣੇ ਰਾਮ ਨਿਵਾਸੀਆ ਨੇ ਜਿਹੜੇ, ਉਹਨਾਂ ਨੂੰ ਕੋਈ ਡਰਾਇਆ ਧਮਕਾਇਆ ਗਿਆ, ਕੋਈ ਲਾਲਚ ਦਿੱਤਾ ਗਿਆ, ਕੀ ਆਪਣੇ ਤੁਸੀਂ ਆਪਣੇ ਐਸਟੀਮੇਟ ਲਾਉਂਦੇ ਹੋ, ਕੀ ਹੈ ਤੁਹਾਡਾ ਪ੍ਰਤੀਕਰਮ?
ਦੇਖੋ, ਮੇਰਾ ਪ੍ਰਤੀਕਰਮ ਕੀ ਹੋਣਾ ਵੀ ਮੇਰਾ ਉਹਨਾਂ ਨਾਲ ਕੋਈ ਜ਼ਿਆਦਾ ਮੇਲ ਜੋਲ ਨਹੀਂ ਸੀ।
ਜੀ।
ਜਦੋਂ ਉਹ ਆਪਣੇ ਆਪ ਨੂੰ ਕਾਂਗਰਸੀ ਵੀ ਕਹਿੰਦੇ ਸੀ, ਤਾਂ ਮੈਂ ਤਾਂ ਉਦੋਂ ਵੀ ਕੁਝ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਇਹਨੇ ਇਕੱਲਾ ਚੋਲਾ ਕਾਂਗਰਸ ਦਾ ਪਾਇਆ ਹੋਇਆ, ਕਾਂਗਰਸੀ ਐਮਸੀ ਦੀ ਸਪੋਰਟ ਲੈਣ ਵਾਸਤੇ, ਜਿਹੜਾ ਕੰਮ ਇਹ ਕੇਵਲ ਢਿੱਲੋਂ ਨਹੀਂ ਕਰਦੇ ਆ।
ਜੀ। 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 ਜੀ।
ਮੈਂ ਆਮ ਤੁਹਾਡੇ ਨਾਲ ਮੈਂ ਕਦੇ ਗੱਲ ਕੀਤੀ ਆਫ the record.
ਜੀ।
ਅਤੇ ਕਿਉਂਕਿ ਉਹਨਾਂ ਨੇ ਮੈਨੂੰ ਕਦੇ ਵੀ, ਜਿਵੇਂ ਹੁਣ ਜਿਮਨੀ ਚੋਣ ਆ ਜਾਂਦੀ, ਉਹ ਮਿਊਨਿਸਪੈਲਿਟੀ ਦੇ ਪ੍ਰਧਾਨ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਉਹ ਜੇ ਉਹ ਪਾਰਟੀ ਨਾਲ ਖੜ੍ਹੇ ਹੁੰਦੇ ਤਾਂ ਵੀ ਉਹ ਕਿਤੇ ਪਾਰਟੀ ਦੀ ਕੋਈ ਆਉਣ ਵਾਲੀ ਜਿਮਨੀ ਚੋਣ ਸੰਬੰਧੀ ਕੋਈ ਰਾਏ, ਕੋਈ ਮਸ਼ਵਰਾ ਪ੍ਰਧਾਨ ਦੇ ਨਾਲ, ਕੋਈ ਮੀਟਿੰਗ, ਅਤੇ ਨਾ ਹੀ ਉਹ ਕਦੇ ਮੇਰੀਆਂ ਕੋਈ ਜਿਹੜੀਆਂ ਕੋਈ ਰੈਲੀਆਂ ਜਦੋਂ ਮੈਂ ਪ੍ਰਧਾਨ ਬਣਿਆ ਵੀ ਕੋਈ ਇਕੱਠਾਂ ਦੇ ਵਿੱਚ ਕਰਨਾ, ਕੋਈ ਹੋਰ ਕਰਨਾ, ਕੋਈ ਉਹਨਾਂ ਦਾ ਮੈਨੂੰ ਇਸ ਤਰ੍ਹਾਂ ਦਾ ਸਹਿਯੋਗ ਨਹੀਂ ਸੀਗਾ।
ਜੀ। ਜੀ। ਹੂੰ। ਹੂੰ।
ਤਾਂ ਮੈਨੂੰ ਉਹਨਾਂ ਦੇ ਜਾਣ ਦੀ ਨਾ ਹੀ ਤਾਂ ਮੈਨੂੰ ਕੋਈ ਖੁਸ਼ੀ ਹੈ, ਨਾ ਹੀ ਮੈਨੂੰ ਕੋਈ ਦੁੱਖ ਉਹਨਾਂ ਦੇ ਜਾਣ ਦਾ।
ਹੂੰ। ਨਹੀਂ ਢਿੱਲੋਂ ਸਾਹਿਬ, ਤੁਸੀਂ ਪੂਰੀ ਜ਼ਿਲ੍ਹਾ ਕਾਂਗਰਸ ਦੇਖਦੇ ਹੋ, ਹਲਕਾ ਇੰਚਾਰਜ ਦੇ ਤੌਰ 'ਤੇ ਵੀ ਵਿਚਰ ਰਹੇ ਹੋ ਅਤੇ ਸੂਬਾਈ ਟਕਸਾਲੀ ਆਪਣੇ ਕਾਂਗਰਸੀ ਆਗੂ ਵੀ ਹੋ, ਵੱਡੇ ਵੱਡੇ ਜਿੰਨੇ ਵੀ ਨੇਤਾ ਨੇ ਸਾਰਿਆਂ ਦਾ ਤੁਹਾਡਾ ਸੰਪਰਕ ਹੈ। ਅਤੇ ਇਹ ਆਪਣੇ ਗੁਰਜੀਤ ਸਿੰਘ ਰਾਮ ਨਿਵਾਸੀਆ ਜਿਨ੍ਹਾਂ ਨੂੰ ਕੇਵਲ ਸਿੰਘ ਢਿੱਲੋਂ ਨੇ ਕਾਂਗਰਸ ਸਰਕਾਰ ਵੇਲੇ ਪ੍ਰਧਾਨਗੀ 'ਤੇ ਬਿਠਾਇਆ ਸੀਗਾ, ਅਤੇ ਜਿਹੜੇ ਉਹਨਾਂ ਨਾਲ ਨਹੀਂ ਗਏ ਆਪਣੇ ਬੀਜੇਪੀ 'ਚ ਅਤੇ ਹੁਣ ਆਮ ਆਦਮੀ ਪਾਰਟੀ 'ਚ ਚਲੇ ਗਏ ਨੇ, ਅਤੇ ਇਹੋ ਜਿਹਾ ਕੀ ਆਪਣੇ ਪ੍ਰੈਸ਼ਰ ਹੋਇਆ ਅਤੇ ਤੁਸੀਂ ਇਹਦਾ ਕੋਈ ਐਨਾਲਿਸਿਸ ਨਹੀਂ ਕਰੋਗੇ?
ਦੇਖੋ, ਬੀਜੇਪੀ 'ਚ ਨਾ ਜਾਣ ਦੀ ਮਜਬੂਰੀ ਸੀ।
ਹਾਂਜੀ।
ਉਸ ਟਾਈਮ ਉਹਨਾਂ ਦੇ ਆਮ ਆਦਮੀ ਪਾਰਟੀ ਜਿਹੜੇ ਐਮਸੀ ਸੀ ਉਹ ਵੀ ਉਲਟ ਸੀ।
ਜੀ।
ਜੇ ਉਹ ਬੀਜੇਪੀ 'ਚ ਜਾਂਦੇ ਤਾਂ ਜਿਹੜੇ ਸਾਡੇ ਕੋਲੇ ਕੁਛ 7-8 ਐਮਸੀ ਸੀਗੇ, ਤਾਂ ਉਹਨਾਂ ਦੀ ਸਪੋਰਟ ਦੇ ਮਾਰੇ ਉਹ ਖੜ੍ਹੇ ਸੀ ਕਾਂਗਰਸ ਦੇ ਵਿੱਚ।
ਹਾਂ, ਜੀ ਜੀ। ਅਤੇ ਹੁਣ ਇਹ ਗੁਰਜੀਤ ਸਿੰਘ ਰਾਮ ਨਿਵਾਸੀਆ ਜਿਹੜੇ ਚਲੇ ਗਏ ਨੇ ਆਮ ਆਦਮੀ ਪਾਰਟੀ 'ਚ, ਅਤੇ ਇਹਨਾਂ ਦੇ ਜਾਣ ਨਾਲ ਕਾਂਗਰਸ ਪਾਰਟੀ ਨੂੰ ਕੋਈ ਫਰਕ ਪਏਗਾ?
ਇਹ ਫਰਕ ਸਾਨੂੰ ਤਾਂ ਪਵੇ ਜੇ ਸਾਡੀ ਕਦੇ ਸਪੋਰਟ ਕੀਤੀ ਹੋਵੇ ਉਹਨਾਂ ਨੇ।
ਜੀ।
ਉਹਨਾਂ ਨੇ ਅੱਜ ਤੱਕ, ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ, ਠੀਕ ਹੈ, ਚਲੋ ਕਦੇ ਮੂੰਹ ਦਿਖਾਉਣ ਆ ਗਏ ਹੁਣ ਤਾਂ ਇਹ ਨਹੀਂ ਕਹਿ ਸਕਦਾ ਮੈਂ, ਪਰ ਇੱਕ ਹੁੰਦਾ ਵੀ ਇੱਕ ਜਿਵੇਂ ਉਹ ਇੱਕ ਚੰਗੇ ਅਹੁਦੇ 'ਤੇ ਪਾਰਟੀ ਨੇ ਇਹਨਾਂ ਨੂੰ ਬਿਠਾਇਆ ਸੀ ਐਜ ਏ ਪ੍ਰਧਾਨ, ਤਾਂ ਉਹ ਪ੍ਰਧਾਨ ਦੀਆਂ ਤਾਂ ਬੜੀਆਂ ਪਾਰਟੀ ਦੀ ਜ਼ਿੰਮੇਵਾਰੀਆਂ ਬਣ ਜਾਂਦੀਆਂ ਮਿਊਨਿਸਪੈਲਿਟੀ ਦੇ ਪ੍ਰਧਾਨ ਦੀਆਂ ਵੀ, ਕੋਈ ਪਾਰਟੀ ਦਾ ਫੰਕਸ਼ਨ ਹੁੰਦਾ ਉਹਦੇ 'ਚ ਉਹ ਜਿਹੜਾ ਕੋਈ ਇਕੱਠ ਕਰਨੇ ਜਾਂ ਕੋਈ ਹੋਰ ਤਾਂ ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਨੂੰ ਅੱਗੇ ਹੋ ਕੇ ਨਿਭਾਵੇ।
ਜੀ। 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 ਜੀ।
ਤਾਂ ਉਹਨੇ ਇੱਦਾਂ ਦੀ ਅਜੇ ਤੱਕ ਜਿਹੜੀ ਹੈਗੀ ਆ ਵੀ ਕੋਈ ਉਹਦੀ ਸਾਡੇ ਨਾਲ ਸਾਨੂੰ ਕੋਈ ਸਹਿਯੋਗ ਨਹੀਂ ਸੀ ਇਸ ਤਰ੍ਹਾਂ ਦਾ।
ਜਿਹੜੇ ਕਾਂਗਰਸ ਪਾਰਟੀ ਦੇ ਐਮਸੀ ਉਹਨਾਂ ਨੂੰ ਸਪੋਰਟ ਕਰ ਰਹੇ ਸੀਗੇ, ਤੇ ਉਹਨਾਂ ਦੀ ਹੁਣ ਕੀ ਸਥਿਤੀ ਹੈ, ਤੁਹਾਡੇ ਨਾਲ ਸੰਪਰਕ ਹੋਇਆ ਹੁਣ?
ਦੇਖੋ, ਤੁਹਾਨੂੰ ਦੱਸਿਆ ਵੀ ਅੱਜ ਹੀ ਮੈਂ ਜੇ ਸਾਡੇ ਕੈਂਪ ਲੱਗਿਆ ਸੀ ਉਹ ਤੋਂ ਹੁਣੀ ਫਰੀ ਕੋਈ ਜਸਟ ਘਰੇ ਆਇਆ ਅਤੇ ਤੁਸੀਂ ਮੇਰੇ ਕੋਲੇ ਮੈਨੂੰ ਗੱਲਬਾਤ ਕਰਨ ਸ਼ੁਰੂ ਕਰਤੀ ਅਤੇ ਅਸੀਂ ਪ੍ਰੋਪਰ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ, ਪਰ ਜੋ ਮੈਂ ਜਿਹੜਾ ਉਦੋਂ ਪਹਿਲਾਂ ਦਾ ਮੇਰਾ ਐਕਸਪੀਰੀਅੰਸ ਆ, ਉਹ ਜੋ ਮੇਰਾ ਅਨੁਭਵ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦਾ।
ਹੂੰ। ਜੀ।
ਹੋ ਸਕਦਾ ਉਹ MC ਨਾਲ ਚੰਗਾ ਤਾਲਮੇਲ ਰਿਹਾ ਹੋਵੇ, ਉਹਦੇ ਨਾਲ ਤੁਰੇ ਫਿਰਦੇ ਨੇ, ਪਰ ਐਜ ਏ ਮਤਲਬ ਮੈਨੂੰ ਜ਼ਿਲ੍ਹਾ ਪ੍ਰਧਾਨ ਵਜੋਂ ਉਹਨਾਂ ਦੀ ਕੋਈ ਜ਼ਿਆਦਾ ਕੋਈ ਸਪੋਰਟ ਨਹੀਂ ਸੀ।
ਜੀ
ਠੀਕ ਆ, ਆ ਕੇ ਕਿਤੇ ਮਿਲ ਗਏ ਪ੍ਰਧਾਨ ਜੀ, ਪ੍ਰਧਾਨ ਜੀ ਕਰਕੇ ਆਪਾਂ ਇੱਕ ਦੂਜੇ ਨੂੰ ਬੁਲਾ ਲਿਆ।
ਜੀ।
ਤਾਂ ਪਿਛਲੇ ਉਹ 5-7 ਮਹੀਨੇ ਤਾਂ ਮੈਨੂੰ ਜਿਹੜਾ ਆਮ ਲੋਕਾਂ ਤੋਂ ਪਤਾ ਲੱਗਦਾ ਸੀ ਵੀ ਪ੍ਰਧਾਨ ਜੀ ਤੁਹਾਡੀ ਮਤਲਬ ਪਿੱਠ ਪਿੱਛੇ ਉਹ ਤੁਹਾਡੇ ਲਈ ਉਹਨਾਂ ਦੀ ਜਿਹੜੀ ਥਿੰਕਿੰਗ ਉਹ ਸਹੀ ਨਹੀਂ ਹੈਗੀ।
ਢਿੱਲੋਂ ਸਾਹਿਬ, ਇੱਕ ਐਂ ਦੱਸੋ ਵੀ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਐਡਾ ਵੱਡਾ ਮਾਣ ਦਿੱਤਾ ਹੈ ਨਾ, ਅਤੇ ਹੁਣ ਉਹ ਕਾਂਗਰਸ ਪਾਰਟੀ ਨੂੰ ਅਤੇ ਆਪਦੇ ਜਿਹੜੇ ਨਾਲ ਉਹਦੇ MC ਖੜ੍ਹੇ ਸੀਗੇ, ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਨੂੰ ਧੋਖਾ ਦੇ ਗਈ?
ਦੇਖੋ, ਧੋਖਾ ਤਾਂ ਹੈ ਹੀ।
ਹੂੰ
ਮੈਨੂੰ ਪਤਾ ਲੱਗਿਆ, ਮੈਂ ਸ਼ੋਅਰ ਨਹੀਂ ਹਾਂ ਵੀ ਇਹਨਾਂ ਨੇ ਤਾਂ ਇੱਥੇ ਸਾਡੇ ਬਹੁਤ ਹੀ ਜਿਹੜੀ ਸ਼ਰਧਾ ਨਾਲ ਲੋਕ ਜਿੱਥੇ ਜਾਂਦੇ ਆ ਗੁਰਦੁਆਰਾ ਅੜੀਸਰ ਸਾਹਿਬ, ਉੱਥੇ ਜਾ ਕੇ ਸੌਹਾਂ ਸਗੰਧਾਂ ਵੀ ਖਾਧੀਆਂ ਹੋਈਆਂ ਸੀਗੀਆਂ ਵੀ ਜਿਵੇਂ ਹੁਣ ਮੀਤ ਪ੍ਰਧਾਨ ਦੀ ਇਲੈਕਸ਼ਨ ਹੋਣੀ, ਅਸੀਂ ਲੜ ਕੇ ਅਸੀਂ ਇਕੱਠੇ ਹੋ ਕੇ ਵੀ ਆਪਾਂ ਅਸੀਂ ਉਹਦੇ 'ਚ।
ਹੂੰ ਹਾਂਜੀ। ਹੂੰ ਹੂੰ ਸੁਣਿਆ ਕਹਿੰਦੇ ਸਹੁੰ ਖਵਾਉਣ ਵੀ ਗੁਰਜੀਤ ਸਿੰਘ ਰਾਮ ਨਿਵਾਸੀ ਲੈ ਕੇ ਗਿਆ ਸੀ।
ਦੇਖੋ, ਇਹ ਨਹੀਂ ਮੈਨੂੰ ਪਤਾ, ਜਿਹੜੀ ਗੱਲ ਮੈਂ ਕਦੇ ਵੀ ਕਿਸੇ ਨੂੰ ਬਲੇਮ ਨਹੀਂ ਕਰਦਾ, ਜਿਹੜੀ ਗੱਲ ਦਾ ਮੈਨੂੰ ਪਤਾ ਨਾ ਹੋਵੇ।
ਹਾਂਜੀ।
ਉਹ ਖੁਦ ਲੈ ਕੇ ਗਏ ਸੀ ਜਾਂ ਉਹਨਾਂ ਦੀ ਸਾਰਿਆਂ ਦੀ ਰਾਇ ਸੀ, ਉਸ ਦੀ ਅਗਵਾਈ ਕੌਣ ਕਰਦਾ ਸੀ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ। ਪਰ ਮੈਨੂੰ ਇੰਨਾ ਜ਼ਰੂਰ ਅੱਜ ਉੱਥੇ ਕੈਂਪ 'ਚ ਗੱਲ ਕਰ ਰਹੇ ਸੀ ਸਾਡੇ ਕੁਛ ਲੋਕ ਵੀ ਇਹਨਾਂ ਨੇ ਗੁਰਦੁਆਰਾ ਅੜੀਸਰ ਸਾਹਿਬ ਜਾ ਕੇ ਸਹੁੰ ਖਾਧੀ ਸੀਗੀ ਇਕੱਠੇ ਰਹਿਣ ਦੀ, ਜਾਂ ਜਿਵੇਂ ਸਾਡੇ ਮੀਤ ਪ੍ਰਧਾਨ ਦੀ ਇਲੈਕਸ਼ਨ ਹੈ, ਉਹ ਸਾਡਾ ਇੱਕ ਬਹੁਤ ਹੀ ਹੋਣਹਾਰ ਮੁੰਡਾ ਜੱਗੂ, ਉਹਦੀ ਇਲੈਕਸ਼ਨ ਵਾਸਤੇ ਵੀ ਸਹੁੰ ਖਾਧੀ ਵੀ ਇਕੱਠੇ ਹੋ ਕੇ ਆਪਾਂ ਜਿਹੜੀ ਨੂੰ ਗੱਲ ਨੂੰ ਸਿਰੇ ਲਾਵਾਂਗੇ।
ਇਕੱਠੇ ਰਹਿਣ ਦੀ। ਹਾਂਜੀ। ਜੀ। ਢਿੱਲੋਂ ਸਾਹਿਬ, ਹੁਣ ਤੁਸੀਂ ਆਪਣੇ ਪੂਰੇ ਜ਼ਿਲ੍ਹੇ 'ਚ ਵਿਚਰਦੇ ਹੋ ਅਤੇ ਆਪਣੇ ਹੁਣ ਉਮੀਦਵਾਰ ਵੀ ਹੋ ਕਾਂਗਰਸ ਪਾਰਟੀ ਦੇ, ਅਤੇ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹਲਕੇ 'ਚ?
ਦੇਖੋ, ਉਮੀਦਵਾਰ ਤਾਂ ਮੈਂ ਆਪਣੇ ਆਪ ਨੂੰ ਉਦੋਂ ਮੰਨੂਗਾ ਜਦੋਂ ਮੈਨੂੰ ਅਫੀਸ਼ੀਅਲੀ ਤੌਰ 'ਤੇ ਪਾਰਟੀ ਅਨਾਉਂਸ ਕਰੂਗੀ।
ਨਹੀਂ, ਵੈਸੇ ਤੁਹਾਨੂੰ ਤੁਹਾਡੀ ਚੋਣ ਲੜਨ ਦੀ ਤਿਆਰੀ ਤਾਂ ਹੈ?
ਦੇਖੋ, ਉਹ ਤਾਂ ਹਰ ਕੋਈ ਕਰਦਾ ਹੈ ਤਿਆਰੀ, ਤਾਂ ਜਦੋਂ ਪਤਾ ਵੀ ਮੂਹਰੇ ਜੰਗ ਸ਼ੁਰੂ ਹੋਣੀ ਆ, ਉਹਦੀ ਤਿਆਰੀ ਤਾਂ ਕਰਨੀ ਪੈਂਦੀ ਹੈ।
ਜੀ। ਜੀ ਜੀ।
ਪਰ ਮੈਂ ਉਨਾ ਚਿਰ ਜਿੰਨਾ ਚਿਰ ਪਾਰਟੀ ਅਫੀਸ਼ੀਅਲੀ ਮੈਨੂੰ ਅਨਾਉਂਸਮੈਂਟ ਨਹੀਂ ਕਰਦੀ, ਉਨਾ ਚਿਰ ਮੈਂ ਆਪਣੇ ਆਪ ਨੂੰ ਇੱਕ ਪਾਰਟੀ ਦਾ ਪ੍ਰੋਟੋਕੋਲ ਹੈ, ਇੱਕ ਸਿਸਟਮ ਹੈ ਅਤੇ ਇੱਕ ਮਰਜ਼ਾਦਾ ਵੀ ਉਨਾ ਚਿਰ ਮੈਂ ਇਹ ਨਹੀਂ ਕਹਿ ਸਕਦਾ ਮੈਂ ਉਮੀਦਵਾਰ ਹਾਂ।
ਜੀ। ਜੀ।
ਹਾਂ, ਮੈਂ ਉਹ ਉਮੀਦਵਾਰਾਂ ਦੀ ਲਾਈਨ 'ਚ ਹਾਂ।
ਜੀ।
ਜੇ ਪਾਰਟੀ ਮੈਨੂੰ ਹੁਕਮ ਕਰੂਗੀ ਇਲੈਕਸ਼ਨ ਲੜਨ ਦਾ ਤਾਂ ਵਧੀਆ ਢੰਗ ਨਾਲ ਇਲੈਕਸ਼ਨ ਲੜਾਂਗੇ। ਅਤੇ ਮੈਂ ਜਦੋਂ ਜਿਹੜੀ ਹੁੰਗਾਰੇ ਦੀ ਗੱਲ ਆ, ਉਹ ਲੋਕਾਂ ਦਾ ਜਿਹੜਾ ਪਿਆਰ ਆ, ਸਤਿਕਾਰ ਆ, ਉਹ ਤਾਂ ਮਿਲਦੇ ਆ।
ਜੀ।
ਬਾਕੀ ਤਾਂ ਜਿਹੜੇ ਤੁਹਾਡੇ ਵਰਗੇ ਸਾਂਝੇ ਲੋਕ ਆ, ਉਹ ਜਿਹੜੇ ਇਸ ਗੱਲ ਨੂੰ ਜੱਜ ਕਰ ਸਕਦੇ ਕਿਹਨੂੰ ਕੀ ਰਿਸਪੌਂਸ ਮਿਲਦਾ। ਤਾਂ
ਨਹੀਂ, ਪਾਰਟੀ ਹਾਈ ਕਮਾਂਡ ਦਾ ਤੁਹਾਨੂੰ ਕੋਈ ਹੁੰਗਾਰਾ ਹੈਗਾ, ਕੋਈ ਇਸ਼ਾਰਾ ਹੈਗਾ ਜੀ?
ਦੇਖੋ, ਪਾਰਟੀ ਤਾਂ ਚਲੋ ਐਜ ਜ਼ਿਲ੍ਹਾ ਪ੍ਰਧਾਨ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ, ਉਹਨੇ ਕਹਿਣਾ ਹੀ ਹੁੰਦਾ ਵੀ ਆਪਣੀ ਤਿਆਰੀ ਕਰੋ।
ਹਾਂਜੀ।
ਅਤੇ ਉਹ ਤਿਆਰੀ ਕਰ ਰਹੇ ਹਾਂ, ਪਰ ਜਿੰਨਾ ਚਿਰ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੁੰਦੀ ਤਾਂ ਮੈਂ ਇੱਕ ਤੁਹਾਨੂੰ ਦੱਸਾਂ ਵੀ ਇੱਕ ਮਰਜ਼ਾਦਾ ਹੁੰਦੀ ਹੈ ਹਰ ਚੀਜ਼ ਦੀ, ਓਨਾ ਚਿਰ ਮੈਂ ਆਪਣੇ ਆਪ ਨੂੰ ਇਹ ਆਪਣਾ ਡਿਕਲੇਅਰ ਨਹੀਂ ਕਰ ਸਕਦਾ।
ਜੀ। ਜੀ। ਤੇ ਸ਼ਹਿਰ ਤੇ ਪਿੰਡਾਂ ਦੀਆਂ ਪੰਚਾਇਤਾਂ ਦਾ ਤੁਹਾਨੂੰ ਜਦੋਂ ਤੁਸੀਂ ਜਾਂਦੇ ਹੋ, ਵਿਚਰਦੇ ਹੋ, ਖੁਸ਼ੀ ਗਮੀ ਜਾਂਦੇ ਹੋ, ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਦੇਖੋ, ਜਿੱਥੇ ਵੀ ਜਾਂਦਾ ਲੋਕਾਂ ਨੇ ਅੱਜ ਤੱਕ ਬਹੁਤ ਪਿਆਰ, ਬਹੁਤ ਸਤਿਕਾਰ ਦਿੱਤਾ ਅਤੇ ਮੈਨੂੰ ਉਮੀਦ ਆ ਵੀ ਅਸੀਂ ਜੇ ਪਰਮਾਤਮਾ ਦੀ ਕਿਰਪਾ ਦੇ ਨਾਲ ਵੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਨੂੰ ਵੋਟ ਪਊਗੀ।
ਢਿੱਲੋਂ ਸਾਹਿਬ, ਵੈਸੇ ਤਾਂ ਆਪਣੇ ਹਲਕਾ ਬਰਨਾਲਾ ਵਿੱਚ ਹਜੇ ਤੱਕ ਕੋਈ ਉਮੀਦਵਾਰ ਨਹੀਂ ਆਇਆ ਆਪਣੇ ਚੋਣ ਸਰਗਰਮੀਆਂ ਕਰਨ, ਫਿਰ ਵੀ ਕਦੇ ਕਦੇ ਆਪਣੇ ਮੀਡੀਆ 'ਚ ਦੋ ਨਾਮ ਆਉਂਦੇ ਨੇ, ਇੱਕ ਵਿਜੇਂਦਰ ਸਿੰਗਲਾ ਦਾ, ਇੱਕ ਸਾਬਕਾ IPS ਅਧਿਕਾਰੀ ਆਪਣੇ ਨੇ ਹੈਗੇ ਨੇ ਮਿੱਤਲ, ਤੇ ਜੇ ਉਹ ਆ ਜਾਂਦੇ ਨੇ ਤਾਂ ਤੁਹਾਡਾ ਕੀ ਸਟੈਂਡ ਹੋਊਗਾ?
ਦੇਖੋ, ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਸਾਡੇ ਜਿਹੜੇ ਵਿਜੇਂਦਰ ਸਿੰਗਲਾ ਜੀ ਬਹੁਤ ਸਾਡੇ ਸਤਿਕਾਰਤ ਨੇ, ਸੀਨੀਅਰ ਨੇ ਅਤੇ ਉਹਨਾਂ ਨੇ ਤਾਂ ਮੈਂ ਸਾਰੀਆਂ ਗੱਲਾਂ ਤੁਹਾਨੂੰ ਜਿਹੜਾ ਅਜੇ ਫੋਨ 'ਤੇ ਨਹੀਂ, ਇਹ 'ਤੇ ਔਨ ਦਾ ਪਬਲਿਕਲੀ ਨਹੀਂ ਕਹਿ ਸਕਦਾ, ਠੀਕ ਹੈ।
ਜੀ। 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 ਜੀ।
ਉਹ ਸਾਰਿਆਂ ਦਾ ਆਸ਼ੀਰਵਾਦ ਆ, ਸਾਰਿਆਂ ਦਾ ਸਹਿਯੋਗ ਆ ਸਾਨੂੰ, ਬਸ ਇਹੀ ਕਹੂੰਗਾ।
ਜੀ। ਯਾਨੀ ਕਿ ਤੁਹਾਨੂੰ ਵਿਜੇਂਦਰ ਸਿੰਗਲਾ ਦਾ ਵੀ ਆਸ਼ੀਰਵਾਦ ਪ੍ਰਾਪਤ ਹੈ?
ਬਸ ਸਮੁੱਚੀ ਹਾਈ ਕਮਾਂਡ ਦਾ ਆਸ਼ੀਰਵਾਦ ਕੀ ਆ ਉਹਨਾਂ ਦਾ, ਮੈਨੂੰ ਇੱਕ ਡਾਇਰੈਕਸ਼ਨ ਹੈ, ਤੁਸੀਂ ਐਜ ਜ਼ਿਲ੍ਹਾ ਪ੍ਰਧਾਨ ਆਪਣੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਓ, ਇਲੈਕਸ਼ਨ ਆ, ਤੁਸੀਂ ਉਹਦੀ ਤਿਆਰੀ ਕਰੋ।
ਜੀ। ਹਾਂਜੀ।
ਉਹ ਕਿਸ ਵੀ ਉਹਨਾਂ ਕਹਿੰਦੇ ਆ, ਮੈਨੂੰ ਇਲੈਕਸ਼ਨ ਲੜਾਉਣ ਦੇ ਵੀ ਉਹਨਾਂ ਕਹਿੰਦੇ ਆ, ਜਾਂ ਜ਼ਿਲ੍ਹਾ ਪ੍ਰਧਾਨ ਮੈਥੋਂ ਤਿਆਰੀ ਕਰਵਾਉਂਦੇ ਨੇ, ਅਤੇ ਜੋ ਪਾਰਟੀ ਫੈਸਲਾ ਕਰੂਗੀ ਚੰਗਾ ਹੀ ਕਰੂਗੀ, ਸਭ ਕੁਛ ਸੋਚ ਕੇ ਕਰੂਗੀ ਵੀ ਕੌਣ ਬੰਦਾ ਇੱਥੇ ਕੰਮ ਕਰ ਰਿਹਾ ਹੈ, ਕਿਹਦਾ ਪਰਿਵਾਰ ਇਸ ਕੰਮ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਵਾਸਤੇ ਲੱਗਿਆ ਹੋਇਆ।
ਜੀ। ਜਿਹੜੇ ਦੂਸਰੇ, ਹਾਂਜੀ। ਜੀ। ਜੀ। ਜੀ।
ਰੀਸੈਂਟਲੀ ਜੋ ਪਾਰਲੀਮੈਂਟ ਇਲੈਕਸ਼ਨ ਲੰਘੀ ਹੈ, ਉਹ ਜਿਹੜੇ ਬੰਦੇ ਟਿਕਟਾਂ ਮੰਗਦੇ ਆ ਉਹਨਾਂ ਦਾ ਕੀ ਰੋਲ ਰਿਹਾ, ਉਹਨਾਂ ਦੇ ਪਰਿਵਾਰਾਂ ਦਾ ਕੀ ਰੋਲ ਰਿਹਾ, ਅਤੇ ਇਹ ਸਾਰੀ ਗੱਲ ਨੂੰ ਦੇਖ ਕੇ ਜਿਹੜੇ ਹੈਗੇ ਫੈਸਲੇ ਹੋਣਗੇ।
ਜੀ।
ਕੋਈ ਇੱਦਾਂ ਨਹੀਂ ਗਾ ਵੀ ਪਾਰਟੀ ਦੇ ਸਾਡੀ ਲੀਡਰਸ਼ਿਪ ਬੜੀ, ਜਿਹੜੇ ਸਾਡੇ ਪ੍ਰਧਾਨ ਜੀ ਨੇ, CLP ਸਾਹਿਬ ਨੇ, ਜਿਹੜੇ ਵਿਜੇਂਦਰ ਸਿੰਗਲਾ ਜੀ ਨੇ, ਖੁਦ ਜਿਹੜੇ ਨੀਚੋਂ ਆਪਣੇ ਲੈਵਲ 'ਤੇ ਆਪਣੇ ਮਤਲਬ ਬਲਬੂਤੇ ਦੇ ਉੱਤੇ ਆਪਣੀ ਮਿਹਨਤ ਨਾਲ ਇੱਥੋਂ ਉੱਠ ਕੇ ਗਏ, ਉੱਪਰ ਉੱਠੇ ਨੇ।
ਜੀ।
ਇਹਨਾਂ ਨੂੰ ਪਤਾ ਹੈ ਵੀ ਇੱਕ ਵਰਕਰ ਦੀ ਮਿਹਨਤ ਕੀ ਹੁੰਦੀ ਹੈ ਅਤੇ ਉਹਦੀਆਂ ਭਾਵਨਾਵਾਂ ਕੀ ਹੁੰਦੀਆਂ ਨੇ ਇੱਥੋਂ ਦੇ ਵਰਕਰਾਂ ਦੀਆਂ, ਤਾਂ ਉਹ ਜਿਹੜਾ ਜੋ ਵੀ ਫੈਸਲਾ ਕਰਨਗੇ ਬਹੁਤ ਸੋਚ ਸਮਝ ਕੇ ਕਰਨਗੇ।
ਜੀ। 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 ਆਪਣੇ ਢਿੱਲੋਂ ਸਾਹਿਬ, ਜਗਦੀਸ਼ ਮਿੱਤਲ ਜੀ ਜਿਹੜੇ ਸਾਬਕਾ IPS ਅਧਿਕਾਰੀ ਨੇ, ਉਹ ਹਜੇ ਤੱਕ ਚੋਣ ਸਰਗਰਮੀਆਂ ਕਰਨ ਤਾਂ ਆਏ ਨਹੀਂ, ਪਰ ਉਹਨਾਂ ਦਾ ਪਿੱਛੇ ਜਿਹੇ ਮੀਡੀਆ 'ਚ ਬਿਆਨ ਆਇਆ ਕਿ ਮੈਨੂੰ ਪਾਰਟੀ ਹਾਈ ਕਮਾਂਡ ਨੇ ਆਸ਼ੀਰਵਾਦ ਦੇ ਕੇ ਬਰਨਾਲੇ ਭੇਜਤਾ ਹੈ, ਤੇ ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਜੋ ਹਰ ਇੱਕ ਦਾ ਜੀਅ ਕਰਦਾ ਟਿਕਟ ਮੰਗਣ ਨੂੰ। ਜੇ ਮਿੱਤਲ ਸਾਹਿਬ ਟਿਕਟ ਮੰਗਦਾ ਤਾਂ ਮੈਨੂੰ ਇਸ ਗੱਲ 'ਤੇ ਕੋਈ ਇਤਰਾਜ਼ ਨਹੀਂ। ਮਿੱਤਲ ਸਾਹਿਬ ਤੋਂ ਇਲਾਵਾ ਹੋਰ ਵੀ ਚਾਰ ਬੰਦੇ ਟਿਕਟ ਮੰਗਦੇ ਹੋ ਸਕਦੇ ਨੇ, ਪਰ ਕਿਸੇ ਨੂੰ ਕਹਿਣਾ ਮੈਨੂੰ ਹਾਈ ਕਮਾਂਡ ਨੇ ਭੇਜਤਾ ਜਾਂ ਅਸੀਂ ਮੈਨੂੰ ਉਹ ਕਰਤਾ, ਉਹ ਉਹਨਾਂ ਦਾ ਕਹਿਣਾ ਇਹ ਸਹੀ ਨਹੀਂ ਹੈਗਾ ਵੀ ਉਹਨਾਂ ਨੂੰ ਇੱਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਜਿਹੜੀ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਹੁੰਦੀ।
ਜੀ ਜੀ ਜੀ
ਬਾਕੀ ਉਹ ਸਾਡੇ ਵੱਡੇ ਨੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਅਤੇ ਕੋਈ ਉਹਨਾਂ ਦਾ ਵੀ ਰਾਈਟ ਬਣਦਾ ਟਿਕਟ ਮੰਗਣਾ ਉਹਨਾਂ ਦਾ।
ਜੀ ਜੀ। ਢਿੱਲੋਂ ਸਾਹਿਬ, ਇੱਕ ਹੋਰ ਗੱਲ ਦੱਸੋ, ਤੇ ਜੇ ਕੋਈ ਹੋਰ ਵੱਡੇ ਕੱਦ ਦਾ ਆਗੂ ਇੱਥੇ ਉਤਾਰ ਦਿੱਤਾ ਜਾਂਦਾ ਹੈ, ਤਾਂ ਜਿਵੇਂ ਪਿਛਲੀਆਂ ਲੋਕ ਸਭਾ ਚੋਣਾਂ 'ਚ ਵੀ ਤੁਸੀਂ ਉਮੀਦਵਾਰ ਸੀਗੇ ਅਤੇ ਉਦੋਂ ਆਪਣੇ ਸੁਖਪਾਲ ਸਿੰਘ ਖਹਿਰਾ ਨੂੰ ਇੱਥੇ ਉਤਾਰ ਦਿੱਤਾ ਗਿਆ ਸੀ, ਤਾਂ ਤੁਸੀਂ ਸੁਖਪਾਲ ਸਿੰਘ ਖਹਿਰਾ ਅੱਗੇ ਸਰੈਂਡਰ ਕਰ ਗਏ ਸੀਗੇ, ਅਤੇ ਇਸ ਵਾਰ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਹੋਊਗੀ ਜੇ ਕੋਈ ਹੋਰ ਉਮੀਦਵਾਰ ਆ ਗਿਆ ਤੁਸੀਂ ਉਹਦੇ ਅੱਗੇ ਸਰੈਂਡਰ ਕਰ ਜਾਓ?
ਦੇਖੋ, ਸਰੈਂਡਰ ਕਰਨਾ ਨਹੀਂ ਮੈਂ ਕਹਿ ਸਕਦਾ।
ਜੀ
ਮੈਂ ਜਦੋਂ ਆਪਣੀ ਇਲੈਕਸ਼ਨ ਦੀ ਤਿਆਰੀ ਕਰਦਾ ਸੀ ਤਾਂ ਮੇਰਾ ਹਰ ਥਾਂ ਦੇ ਉੱਤੇ ਇੱਕੋ ਐਲਾਨ ਸੀ, ਤੁਸੀਂ ਕਿਸੇ ਵਰਕਰ ਨੂੰ ਪੁੱਛ ਸਕਦੇ ਹੋ, ਚਾਹੇ ਸਾਡੀਆਂ ਡਿਸਟ੍ਰਿਕਟ ਲੈਵਲ ਦੀਆਂ ਮੀਟਿੰਗਾਂ ਹੋਈਆਂ, ਚਾਹੇ ਕੋਈ ਪਿੰਡ ਪੱਧਰ ਦੀ ਮੀਟਿੰਗ ਹੋਈ, ਚਾਹੇ ਬਲਾਕ ਪੱਧਰ ਦੀ ਮੀਟਿੰਗ ਹੋਈ, ਉੱਥੇ ਮੇਰਾ ਵਰਕਰ ਨੂੰ ਇੱਕੋ ਸੁਨੇਹਾ ਸੀ ਵੀ ਆਪਾਂ ਤਕੜੇ ਹੋ ਕੇ ਲੜਾਈ ਲੜਨੀ ਹੈ।
ਜੀ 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 ਜੀ
ਜੇ ਮੈਨੂੰ ਟਿਕਟ ਨਾ ਮਿਲੀ, ਤੁਸੀਂ ਕਿਸੇ ਗੱਲ ਤੋਂ ਡਿਮੋਰਲਾਈਜ਼ ਨਹੀਂ ਹੋਣਾ।
ਜੀ
ਆਪਾਂ ਪਾਰਟੀ ਲਈ ਕੰਮ ਕਰ ਰਹੇ ਹਾਂ, ਜੇ ਪਾਰਟੀ ਕਿਸੇ ਨੂੰ ਹੋਰ ਉਮੀਦਵਾਰ ਬਣਾ ਕੇ ਤੋਰਦੀ ਹੈ ਤਾਂ ਕੋਈ ਗੱਲ ਨਹੀਂ, ਤਾਂ ਆਪਾਂ ਉਹਦੇ ਨਾਲ ਖੜ੍ਹਨਾ ਹੈ।
ਜੀ
ਤਾਂ ਮੈਂ ਆਪਣਾ ਵਾਅਦਾ ਨਿਭਾਇਆ ਜੋ ਵਰਕਰਾਂ ਨੇ ਕੀਤਾ ਸੀ ਜਾਂ ਜੋ ਪਾਰਟੀ ਲੈਵਲ 'ਤੇ ਮੈਂ ਕੀਤਾ ਸੀਗਾ।
ਜੀ। ਅੱਛਾ ਜੀ।
ਕੋਈ ਸਰੈਂਡਰ ਵਾਲੀ ਗੱਲ ਨਹੀਂ, ਸਰੈਂਡਰ ਕਰਨ ਤਾਂ ਕੁਛ ਹੋਰ ਗੱਲ ਹੁੰਦੀ ਹੈ, ਕਿਸੇ ਅੱਗੇ ਗੋਡੇ ਟੇਕ ਦੇਣੇ ਜਾਂ ਕੁਛ ਹੋਰ ਕਰਨ।
ਜੀ ਜੀ ਜੀ
ਅਤੇ ਪਰ ਮੈਂ ਆਪਦੀ ਜੋ ਮੈਨੂੰ ਉਹਨਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਜ਼ਿਲ੍ਹਾ ਪ੍ਰਧਾਨ ਵਜੋਂ, ਉਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ।
ਜੀ। ਫਿਰ ਇਸ ਵਾਰ ਤੁਹਾਡੀ ਕੀ ਨੀਤੀ ਹੋਊਗੀ ਜੇ ਕੋਈ ਹੋਰ ਬੰਦਾ ਆ ਜਾਂਦਾ?
ਮੈਨੂੰ ਲੱਗਦਾ ਨਹੀਂ, ਤੁਹਾਨੂੰ ਮੈਂ ਪਹਿਲਾਂ ਵੀ ਇੱਕ ਹੋਰ ਇੰਟਰਵਿਊ 'ਚ ਕਿਹਾ ਸੀ ਵੀ ਪਾਰਟੀ ਸਭ ਜੋ ਕਰੂਗੀ ਚੰਗਾ ਕਰੂਗੀ, ਜੋ ਫੈਸਲਾ ਕਰੂਗੀ ਮੈਂ ਪਾਰਟੀ ਦੇ ਫੈਸਲੇ ਦੇ ਨਾਲ ਖੜੂੰਗਾ।
ਜੀ ਜੀ ਜੀ। ਤੇ ਢਿੱਲੋਂ ਸਾਹਿਬ, ਇੱਕ ਗੱਲ ਹੋਰ ਦੱਸੋ, ਤੇ ਇਹ ਟਿਕਟਾਂ ਦਾ ਹੇਰ ਫੇਰ ਹੁੰਦਾ ਰਹਿੰਦਾ, ਜਿਹੜਾ ਬੰਦਾ ਮਿਹਨਤ ਕਰਦਾ ਉਹ ਕਈ ਵਾਰੀ ਪਿੱਛੇ ਰਹਿ ਜਾਂਦਾ, ਅਤੇ ਜਿਹੜਾ ਬੰਦਾ ਕਦੇ ਹਲਕੇ 'ਚ ਆਇਆ ਹੀ ਨਹੀਂ ਗਾ ਅਤੇ ਉਹਨੂੰ ਟਿਕਟ ਦੇ ਕੇ ਨਿਵਾਜ ਦਿੱਤਾ ਜਾਂਦਾ ਹੈ। ਇਹੋ ਜਿਹੀਆਂ ਨੀਤੀਆਂ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਦੇਖੋ, ਇਹ ਜੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਤਾਂ ਮੈਂ ਚਲੋ ਇਹ ਨਹੀਂ ਹੋਣੀ ਚਾਹੀਦੀ।
ਜੀ।
ਮੈਂ ਸਾਡੀ ਲੀਡਰਸ਼ਿਪ ਨੂੰ ਵੀ ਸੁਨੇਹਾ ਦੇਣਾ, ਇਕੱਲੇ ਮੈਂ ਬਰਨਾਲੇ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ, ਪੂਰੇ ਦੇਸ਼ ਦੀ ਗੱਲ ਕਰਦਾ ਵੀ ਜੋ ਵੀ ਵਰਕਰ ਜੋ ਪਾਰਟੀ ਲਈ ਕੰਮ ਕਰਦਾ, ਜੋ ਪਾਰਟੀ ਲਈ ਖੜ੍ਹਦਾ ਹੈ, ਜਿਵੇਂ ਪਾਰਟੀ ਦੇ ਪਿੱਛੇ ਔਖਾ ਸਮਾਂ ਸੀਗਾ, ਜਿਹੜੇ ਲੋਕ ਉਦੋਂ ਖੜ੍ਹੇ, ਉਦੋਂ ਵੀ ਜਿਨ੍ਹਾਂ ਨੇ ਸਾਥ ਨਹੀਂ ਛੱਡਿਆ, ਉਹਨਾਂ ਨੂੰ ਜ਼ਰੂਰ ਕੰਸੀਡਰ ਕਰਨਾ ਚਾਹੀਦਾ।
ਜੀ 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 ਜੀ।
ਪਰ
ਨਹੀਂ ਢਿੱਲੋਂ ਸਾਹਿਬ, ਜੇ ਕੋਈ ਤੁਹਾਡੀ ਟਿਕਟ ਕੱਟੀ ਜਾਂਦੀ ਹੈ, ਹੁਣ ਜਿਹੜੇ ਲੋਕ ਹਜ਼ਾਰਾਂ ਦੀ ਗਿਣਤੀ 'ਚ ਤੁਹਾਡੇ ਪਿੱਛੇ ਆ ਜਾਂਦੇ ਨੇ, ਤੁਹਾਡੇ ਇੱਕ ਬੋਲ 'ਤੇ ਲੱਖਾਂ ਦਾ ਇਕੱਠ ਕਰ ਦਿੰਦੇ ਨੇ, ਤੇ ਕੀ ਤੁਸੀਂ ਫਿਰ ਉਹਨਾਂ ਦੀ ਰਾਏ ਨਹੀਂ ਲਓਗੇ?
ਦੇਖੋ, ਇੱਦਾਂ ਨਹੀਂ ਮੈਂ ਤੁਹਾਨੂੰ ਕਿਹਾ, ਤੁਸੀਂ ਮੈਥੋਂ ਵਾਰ-ਵਾਰ ਕੋਈ ਭਾਵੁਕ ਜਿਹੜੇ ਸ਼ਬਦ ਨਾ ਕਢਾਓ।
ਜੀ।
ਕੋਈ ਇੱਦਾਂ ਦੀ ਗੱਲ ਨਹੀਂ। ਸਾਡੇ ਲੀਡਰ ਤੁਹਾਨੂੰ ਦੱਸਿਆ ਬਹੁਤ ਸੂਝਵਾਨ ਆ। ਉਹ ਜਿਹੜੇ ਉਹ ਲੋਕ ਨੇ ਜਿਹੜੇ ਜ਼ੀਰੋ ਗਰਾਊਂਡ ਤੋਂ, ਗਰਾਸ ਰੂਟ ਤੋਂ ਆਪਣੀ ਮਿਹਨਤ ਨਾਲ ਉੱਪਰ ਤੱਕ ਗਏ ਨੇ, ਜੋ ਸਾਨੂੰ ਪਾਰਟੀ ਨੂੰ ਜਿਹੜੇ ਲੀਡ ਕਰ ਰਹੇ ਨੇ, ਅਤੇ ਉਹਨਾਂ ਨੂੰ ਵਰਕਰ ਦੀਆਂ ਭਾਵਨਾਵਾਂ ਦਾ ਪਤਾ ਹੈ।
ਜੀ। ਜੀ।
ਕੋਈ ਹੋ ਸਕਦਾ ਕੋਈ ਇੱਥੇ ਮੇਰੇ ਤੋਂ ਵੱਧ ਮਿਹਨਤ ਕਰਨ ਵਾਲਾ ਹੋਵੇ,
ਜੀ। ਜੀ।
ਮੈਥੋਂ ਤਕੜਾ ਇੱਥੇ ਕੋਈ ਹੋਰ ਹੋ ਸਕਦਾ।
ਜੀ।
ਅਤੇ ਜੇ ਕੋਈ ਉਹ ਪਾਰਟੀ ਮੈਰਿਟ, ਮੈਂ ਕਹਿੰਦਾ ਮੈਰਿਟ ਦੇ ਆਧਾਰ 'ਤੇ, ਹਾਂ ਮੈਂ ਜ਼ਰੂਰ ਉਹਨਾਂ ਨੂੰ ਬੇਨਤੀ ਕਰਦਾ ਵੀ ਔਨ ਮੈਰਿਟ ਡਿਸੀਜਨ ਜ਼ਰੂਰ ਲੈਣਾ ਚਾਹੀਦਾ।
ਜੀ।
ਚਾਹੇ ਇਕੱਲੇ ਮੈਂ ਬਰਨਾਲੇ ਦੀ ਗੱਲ ਨਹੀਂ ਕਰਦਾ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ।
ਜੀ।
ਜਿਹੜੇ ਲੋਕ ਵੀ ਔਖੇ ਵੇਲੇ ਪਾਰਟੀ ਨਾਲ ਖੜ੍ਹੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਨੂੰ ਪਾਰਟੀ ਨੂੰ ਉਹਨਾਂ ਦੇ ਸਿਰ 'ਤੇ ਹੱਥ ਰੱਖ ਕੇ ਉਹਨਾਂ ਨੂੰ ਮੈਦਾਨ 'ਤੇ ਉਤਾਰਨਾ ਚਾਹੀਦਾ ਅਤੇ ਡੈਫੀਨੇਟਲੀ ਜਿਹੜੀ ਹੈਗੀ ਹੈ ਇੱਥੇ ਜਿਹੜੇ ਬਹੁਤ ਚੰਗੇ ਰਿਜ਼ਲਟ ਆਉਣਗੇ।
ਜੀ। ਜੀ। ਐਂਟਰ ਸਾਹਿਬ, ਲਾਸਟ 'ਤੇ ਫਿਰ ਉਹੀ ਮੈਂ ਸਵਾਲ 'ਤੇ ਆਉਣਾ, ਜਿਹੜੇ ਤੁਹਾਡੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਕਾਂਗਰਸ ਪਾਰਟੀ ਦੇ ਉੱਥੇ ਉਹਦੇ ਆਪਣੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ, ਕੀ ਉਹਨਾਂ ਨਾਲ ਕਾਂਗਰਸ ਪਾਰਟੀ ਨੂੰ ਕੋਈ ਫਰਕ ਪਏਗਾ ਜਾਂ ਨਹੀਂ ਪਏਗਾ?
ਯਾਰ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ, ਤੁਸੀਂ ਉਹਦੀ ਵਾਰ-ਵਾਰ ਕਿਉਂ ਗੱਲ ਕਰਦੇ ਹੋ?
ਜੀ।
ਸਭ ਤੋਂ ਪਹਿਲਾਂ ਤਾਂ ਨਾ ਉਹਦੇ ਮੈਨੂੰ ਜਾਣ ਦੀ ਕੋਈ ਖੁਸ਼ੀ ਹੈ ਨਾ ਗਮੀ ਹੈ, ਫਰਕ ਤਾਂ ਤਾਂ ਪਵੇ ਜੇ ਤੁਹਾਡਾ ਕੋਈ ਸਹਿਯੋਗੀ ਚਲਾ ਜਾਵੇ।
ਜੀ। ਜੀ। ਨਹੀਂ, ਕੀ ਉਹਦੀ ਕੋਈ ਪਾਰਟੀ ਨੂੰ ਦੇਣ ਹੈ ਨਹੀਂ ਸੀ?
ਕੋਈ ਕੀ ਦੇਣ ਸੀ ਪਾਰਟੀ ਉਹਨਾਂ ਦੀ?
ਜੀ।
ਜਦੋਂ ਉਹਨੂੰ ਪ੍ਰਧਾਨ ਬਣਿਆ ਉਦੋਂ ਵੀ ਕੋਈ ਦੇਣ ਨਹੀਂ ਸੀ।
ਜੀ।
ਉਦੋਂ ਵੀ ਇੱਥੇ ਜਿਹੜੇ ਇੱਥੋਂ ਦੇ 100 ਵਰਕਰ ਨੇ, ਉਹਨਾਂ ਦੀਆਂ ਮਤਲਬ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਉਹਨਾਂ ਦੇ ਹੱਕਾਂ ਨੂੰ ਮਾਰ ਕੇ ਉਹਨੂੰ ਪ੍ਰਧਾਨ ਬਣਾਇਆ ਗਿਆ ਸੀ, ਉਸ ਸਮੇਂ ਦੇ ਲੀਡਰ ਬਣੇ।
ਜੀ। ਜੀ। ਓਕੇ।
ਉਹ ਤਾਂ ਜਿਹੜੇ ਲੀਡਰ ਠੀਕ ਹੈ, ਚਲੋ ਫਿਰ ਉਹ ਤੋਂ ਬਾਅਦ ਕੁਝ ਮਜਬੂਰੀਆਂ ਬਣ ਗਈਆਂ। ਜੇ ਕੋਈ ਪਾਰਟੀ ਸਿਬਲ 'ਤੇ ਕੋਈ ਪ੍ਰਧਾਨ ਬਣਿਆ ਤਾਂ ਮੇਰਾ ਜ਼ਿਲ੍ਹਾ ਪ੍ਰਧਾਨ ਵਜੋਂ ਜਿੰਨੇ ਕੁ ਜੋਗਾ ਮੈਂ ਸੀਗਾ ਉਹਨੂੰ ਸਹਿਯੋਗ ਕਰਨਾ ਬਣਦਾ ਸੀਗਾ।
ਜੀ।
ਪਰ ਉਹਨੇ ਸਾਡੇ ਨਾਲ ਮੇਰੇ ਨਾਲ ਕਦੇ ਤਾਲਮੇਲ ਬਣਾ ਕੇ ਨਹੀਂ ਰੱਖੇ, ਤਾਂ ਨਾ ਹੀ ਉਹਨੇ ਮੈਨੂੰ ਕਦੇ ਕੋਈ ਇਸ ਤਰ੍ਹਾਂ ਦੀ ਸਪੋਰਟ ਕੀਤੀ ਹੈ ਵੀ ਮੈਨੂੰ ਉਹਨੇ ਜ਼ਿਲ੍ਹਾ ਚਲਾਉਣ ਦੇ ਵਿੱਚ ਮਤਲਬ ਕੋਈ ਚਾਰ ਬੰਦੇ ਮੇਰੇ ਨਾਲ ਲਾਤੇ ਹੋਣ ਜਾਂ ਮੇਰੀ ਕਿਤੇ ਚਾਰ ਮੀਟਿੰਗਾਂ ਕਰਵਾਤੀਆਂ ਹੋਣ ਐਜ ਏ ਪ੍ਰਧਾਨ, ਜਾਂ ਪਾਰਟੀ ਨਾਲ ਚਾਰ ਬੰਦੇ ਨਵੇਂ ਜੋੜਤੇ ਹੋਣ ਉਹਨੇ, ਇੱਦਾਂ ਦੇ ਕੋਈ ਉਹਦਾ ਹੀ ਫਰਕ ਪਊ ਨਾ।
ਜੀ। ਜੀ। ਜੀ।
ਜਿਹੜਾ ਕੋਈ ਬੰਦਾ ਤੁਹਾਨੂੰ ਸਪੋਰਟ ਕਰਦਾ, ਤੁਹਾਡੇ ਨਾਲ ਪਾਰਟੀ ਦੇ
ਨਹੀਂ, ਜੇ ਉਹ ਤੁਹਾਨੂੰ ਸ਼ਿਕਾਇਤ ਕਰਦਾ ਵੀ ਮੇਰੇ ਨਾਲ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਹੈ, ਮੈਨੂੰ ਧੱਕੇ ਨਾਲ ਸ਼ਾਮਲ ਕਰਵਾ ਰਹੀ ਹੈ, ਫਿਰ ਤਾਂ ਤੁਸੀਂ ਸਪੋਰਟ ਕਰਦੇ ਹੋ ਉਹਦੀ?
ਹਾਂ, ਉਹਨੇ ਕੋਈ ਇੱਦਾਂ ਦੀ ਸਾਨੂੰ ਸਾਡੇ ਧਿਆਨ 'ਚ ਨਹੀਂ ਲਿਆਂਦੀ। ਈਵਨ ਕਿ ਕੱਲ੍ਹ ਮੈਂ ਇਹਨੂੰ ਫੋਨ 'ਤੇ ਮੇਰੀ ਗੱਲ ਵੀ ਹੋਈ ਵੀ ਕਿਵੇਂ ਸਾਹਿਬ ਕਹਿੰਦਾ ਜੀ ਹਾਂ ਮੇਰੀ ਜਲੰਧਰ ਤਰੀਕ ਆ, ਮੈਂ ਪਾ ਕੇ ਮੈਂ ਚਾਰਜ ਲਊਂਗਾ ਅਤੇ ਤੁਸੀਂ ਕੰਟੈਕਟ 'ਚ ਰਹੋ।
ਜੀ। ਜੀ।
ਪਰ ਉਦੋਂ ਮੁੜ ਕੇ ਮੈਂ ਵੀ ਆਪਣੇ ਕੈਂਪ ਵਿੱਚ ਮੇਰੇ ਕੋਲ ਉਹਦੇ ਨਾਲ ਕੋਈ ਗੱਲ ਨਹੀਂ ਹੋਈ।
ਜੀ। ਤੁਸੀਂ ਉਹਦਾ ਜਦੋਂ ਆਪਣੇ ਕੋਰਟ ਦਾ ਫੈਸਲਾ ਹੋਇਆ, ਤੁਸੀਂ ਉਹਦਾ ਮੂੰਹ ਮਿੱਠਾ ਵੀ ਕਰਾ ਕੇ ਆਏ, ਹੋਰ ਵੀ ਗਏ, ਫਿਰ ਉਹ ਕੀ ਆਪਣੇ ਪ੍ਰਕਰਨ ਸੀਗਾ, ਕੀ ਕਿਉਂ ਗਏ?
ਮੂੰਹ ਮਿੱਠੇ ਦਾ ਮਤਲਬ ਇਹ ਸੀ ਜੇ ਸਾਡੇ ਜਿਹੜੇ ਕੋਈ ਸਾਥੀ ਨੇ, ਜਿਹੜੇ ਪਾਰਟੀ ਦੇ ਸੀਨੀਅਰ ਲੀਡਰ ਨੇ, ਜੋ ਅੱਜ ਵੀ ਪਾਰਟੀ ਦੇ ਨਾਲ ਡਟ ਕੇ ਖੜ੍ਹੇ ਨੇ, ਉਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਸੀ ਵੀ ਤੁਸੀਂ ਇੱਥੇ ਪਹੁੰਚੋ।
ਜੀ। ਜੀ। ਜੀ।
ਤਾਂ ਜਦੋਂ ਮੈਨੂੰ ਉਹਨਾਂ ਦਾ ਹੁਕਮ ਮੈਨੂੰ ਸਿਰ ਮੱਥੇ ਆ, ਮੈਨੂੰ ਅੱਜ ਵੀ ਉਹ ਕਹਿਣ ਵੀ ਹੁਣ ਆਪਾਂ ਆਹ ਕੰਮ ਕਰਨਾ, ਤੁਸੀਂ ਇੱਥੇ ਪਹੁੰਚ, ਤਾਂ ਮੈਨੂੰ ਉਹਨਾਂ ਦਾ ਜਿਹੜਾ ਆਪਦੇ ਜਿਹੜੇ ਵਰਕ, ਆਪਦੇ ਪਾਰਟੀ ਦੇ ਸਾਥੀ ਨੇ, ਮੇਰੇ ਸਹਿਯੋਗੀ ਨੇ, ਉਹਨਾਂ ਦਾ ਕਹਿਣਾ ਮੈਨੂੰ ਮੰਨਣਾ ਪੈਣਾ।
ਜੀ।
ਉੱਥੇ ਗਿਆ ਮੈਂ, ਚਲੋ ਉਸ ਟਾਈਮ ਇੱਕ ਮਨ 'ਚ ਖੁਸ਼ੀ ਵੀ ਸੀ ਵੀ ਚਲੋ ਯਾਰ ਪਾਰਟੀ ਦਾ ਪ੍ਰਧਾਨ ਸੀ, ਇਹਦੀ ਜਿੱਤ ਹੋਈ, ਇਹ 'ਚ ਵੀ ਕੋਈ ਅਤਕਥਨੀ ਨਹੀਂ ਹੈ।
ਜੀ।
ਵੀ ਸਿੱਧਾ ਮੈਂ ਇਕੱਲਾ ਉਹਨਾਂ ਨੇ ਬੁਲਾਉਣ 'ਤੇ ਹੀ, ਚਲੋ ਇਹ ਵੀ ਮਨ 'ਚ ਸੀਗਾ ਵੀ ਚਲੋ ਯਾਰ ਚੰਗਾ ਹੋਇਆ, ਚਾਹੇ ਇਹਦਾ ਕੋਈ ਆਪਾਂ ਨੂੰ ਕੋਈ ਸਹਿਯੋਗ ਹੈ ਚਾਹੇ ਨਾ ਹੈ, ਚਲ ਅੱਜ ਇੱਕ ਜਿਸ ਤਰ੍ਹਾਂ ਉਹਨੂੰ ਲਾਹਿਆ ਗਿਆ ਸੀ ਵੀ ਉਹ ਮੈਂ ਅੱਜ ਵੀ ਕਹਿਣਾ ਉਹਨੂੰ ਗਲਤ ਤਰੀਕੇ ਨਾਲ ਲਾਹਿਆ ਗਿਆ ਸੀ, ਉਹ ਨਹੀਂ ਲਾਹੁਣਾ ਚਾਹੀਦਾ ਸੀ।
ਜੀ। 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 ਜੀ ਜੀ।
ਤਾਂ ਇੱਕ ਤਰ੍ਹਾਂ ਦੀ ਉਹ ਜਿਹੜੀ ਸੱਚਾਈ ਦੀ ਜਿੱਤ ਹੋਈ ਸੀ ਵੀ ਜੋ ਉਹਨਾਂ ਦਾ ਗਲਤ ਫੈਸਲਾ ਸਰਕਾਰ ਨੇ ਲਿਆ, ਉਹਨੂੰ ਉਹਨਾਂ ਨੇ ਹਾਈ ਕੋਰਟ ਨੇ ਤੋੜਿਆ ਸੀ।
ਜੀ। ਜੀ। ਪਰ ਹੁਣ ਜਿਹੜੀ ਉਹ ਧੋਖੇਬਾਜ਼ੀ ਕਰ ਗਏ ਨੇ ਸਾਰੇ ਨਾਲ, ਵਿੱਚ ਹੀ ਕਾਂਗਰਸਾਂ ਨਾਲ, ਵਿੱਚ ਹੀ ਐਮਸੀਆਂ ਨਾਲ, ਵਿੱਚ ਹੀ ਤੁਹਾਡੇ ਨਾਲ, ਵਿੱਚ ਹੀ ਸਾਰੇ ਪਿੱਠ ਤੇ ਛੁਰਾ ਮਾਰ ਗਏ ਨੇ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਪਿੱਠ 'ਤੇ ਛੁਰਾ ਮਾਰਨ ਵਾਲਿਆਂ ਨੂੰ ਕੋਈ ਕੀ ਕਹਿ ਸਕਦਾ ਹੈ?
ਜੀ।
ਮੈਂ ਉਹਦੇ ਬਾਰੇ ਕੋਈ ਹੋਰ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਨੂੰ ਅਜੇ ਪੂਰੀ ਉਹਨਾਂ ਨਾਲ ਕੀ ਹੋਇਆ ਵੀ ਤੁਹਾਨੂੰ ਦੱਸਿਆ ਵੀ ਉਹ ਆਪਣੀ ਮਰਜ਼ੀ ਨਾਲ ਗਏ ਆ ਜਾਂ ਉਹਨੂੰ ਲਾਲਚ 'ਚ ਗਏ ਆ ਜਾਂ ਉਹਨੂੰ ਧੱਕੇ ਨਾਲ ਜਾਇਆ ਗਿਆ, ਜਿੰਨਾ ਚਿਰ ਪੂਰੀ ਗੱਲ ਸਾਹਮਣੇ ਨਹੀਂ ਆਉਂਦੀ ਓਨਾ ਚਿਰ ਇਸ ਤੋਂ ਜ਼ਿਆਦਾ ਹੋਰ ਉਹਦੇ ਬਾਰੇ ਗੱਲ ਕਰਨੀ ਮੁਸ਼ਕਿਲ ਹੈ।
ਕੋਈ ਲਾਲਚ ਜੀ।
ਪਰ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣਾ ਵੀ ਜਿਹੜਾ ਉਹਦੇ ਜਾਣ ਦੇ ਨਾਲ, ਉਸ ਬੰਦੇ ਦੇ ਜਾਣ ਨਾਲ ਪਾਰਟੀ ਨੂੰ ਜ਼ਰੂਰ ਨੁਕਸਾਨ ਹੁੰਦਾ ਜਿਹਦੀ ਪਾਰਟੀ ਨੂੰ ਕੋਈ ਦੇਣ ਹੋਵੇ, ਪਾਰਟੀ ਲਈ ਕੰਮ ਕਰਦਾ ਹੋਵੇ।
ਜੀ। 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 ਜੀ।
ਜਿਹੜੇ ਇਹੋ ਜਿਹੇ ਮਤਲਬ ਬੰਦੇ ਹੁੰਦੇ ਵੀ ਸਮੇਂ ਸਮੇਂ ਬਦਲਣ ਵਾਲੇ, ਉਹਨਾਂ ਦੇ ਜਾਣ ਜਾਂ ਆਉਣ ਨਾਲ ਕੋਈ ਫਰਕ ਨਹੀਂ ਪੈਂਦਾ।
ਜੀ। ਜੀ।
ਇੱਥੇ ਆਮ ਆਦਮੀ ਪਾਰਟੀ ਵੀ ਕਈ ਟਿਕਟਾਂ ਲੈ ਕੇ ਭੱਜ ਗਏ ਸੀ, ਸਣੇ ਟਿਕਟਾਂ ਹੀ ਭੱਜ ਗਏ ਸੀ, ਕੀ ਫਰਕ ਪੈ ਗਿਆ ਉਹਦੇ ਨਾਲ?
ਜੀ। ਠੀਕ ਹੈ।
ਠੀਕ ਹੈ, ਤਾਂ ਇਹ ਚੱਲਦਾ ਰਹਿੰਦਾ।
ਠੀਕ
ਉਹ ਕਹਿੰਦੇ ਜੱਗ ਜੰਕਸ਼ਨ ਰੇਲਾਂ ਦਾ, ਇੱਕ ਗੱਡੀ ਇੱਕ ਆਵੇ ਇੱਕ ਜਾਵੇ, ਇੱਥੇ ਪਾਰਟੀਆਂ 'ਚ ਆਉਣ ਜਾਣ ਬਣਿਆ ਰਹਿੰਦਾ ਅਤੇ ਕੋਈ ਫਰਕ ਨਹੀਂ ਹੈ।
ਗੱਡੀ ਇੱਕ ਆਵੇ। ਜੀ।
2 ਦਿਨ ਦੀ ਚਰਚਾ ਹੁੰਦੀ ਉਹ ਵਗ ਗਿਆ ਵਗ ਗਿਆ ਤੋਂ 2 ਦਿਨਾਂ ਬਾਅਦ ਇਹ ਗੱਲ ਆਮ ਹੋ ਜਾਣੀ ਹੈ।
ਜੀ। ਤੁਹਾਡੀ ਵੀ ਹੁਣ ਜਿਮਨੀ ਚੋਣ 'ਚ ਵੱਡੇ ਵੱਡੇ ਆਗੂਆਂ ਨਾਲ ਟੱਕਰ ਲੱਗਣੀ ਹੈ ਤੇ ਬੀਜੇਪੀ ਦੇ ਕੇਵਲ ਸਿੰਘ ਢਿੱਲੋਂ ਨਾਲ ਟੱਕਰ ਲੱਗਣੀ ਹੈ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਸਲਾਹਕਾਰ ਨੇ ਜਿਹੜੇ ਆਪਣੇ ਬਲਤੇਜ ਪੰਨੂ ਜੀ, ਉਹਨਾਂ ਨਾਲ ਟੱਕਰ ਲੱਗਣੀ ਹੈ ਤੇ ਅਕਾਲੀ ਦਲ ਨਾਲ ਟੱਕਰ ਲੱਗਣੀ ਹੈ, ਤੇ ਉਹਨਾਂ ਕੋਲ ਪੈਸਾ ਵੀ ਬੜਾ ਹੈ, ਤੇ ਕਿਵੇਂ ਸਾਰਾ ਆਪਣੇ ਅਰੇਂਜ ਕਰੋਗੇ, ਕਿਵੇਂ ਲੜਾਈ ਲੜੋਗੇ?
ਜਿਹੜੀ ਤੁਸੀਂ ਵੱਡੇ ਵੱਡੇ ਆਗੂਆਂ ਦੀ ਗੱਲ ਕਰਦੇ ਹੋ, ਦੇਖੋ ਮੈਂ ਊਂ ਤਾਂ ਵੈਸੇ ਪਰਮਾਤਮਾ ਤੋਂ ਡਰ ਕੇ ਗੱਲ ਕਰਦਾ ਵੀ ਮੈਂ ਨਾ ਤਾਂ ਕਿਸੇ ਨੂੰ ਆਪਦੇ ਤੋਂ ਕਦੇ ਵੱਡਾ ਸਮਝਦਾ, ਚਾਹੇ ਕੋਈ ਵੱਡਾ ਕਿੱਡਾ ਵੱਡਾ ਮਰਜ਼ੀ ਖੱਬੀ ਖਾਨ ਹੋਵੇ, ਅਤੇ ਨਾ ਹੀ ਮੈਂ ਕਦੇ ਮਾੜੇ ਨੂੰ ਕਦੇ ਆਪਣੇ ਆਪ ਤੋਂ ਛੋਟਾ ਸਮਝਿਆ।
ਜੀ। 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 ਜੀ।
ਇਹ ਵੀ ਨਹੀਂ ਵੀ ਆਹ ਬੰਦਾ ਮਾੜਾ, ਉਹਦੇ ਹੱਥੋਂ ਦੀ ਪੈਰ ਧਰ ਕੇ ਲੰਘ ਜਾਈਏ, ਜਾਂ ਜਿਹੜਾ ਕੋਈ ਬਾਹਲਾ ਆਪਣੇ ਆਪ ਨੂੰ ਧਨਾੜ ਸਮਝਦਾ ਵੀ ਉਹ ਤੋਂ ਡਰ ਕੇ ਪਿੱਛੇ ਹਟ ਜਾਈਏ।
ਜੀ। ਜੀ।
ਮੇਰਾ ਆਪਣੇ ਢੰਗ ਨਾਲ ਲੜਾਈ ਲੜਨ ਦਾ, ਉਹ ਲੜਾਂਗੇ।
ਜੀ। ਇੱਕ ਆ ਪਿੱਛੇ ਲੋਕਲ ਮੁੱਦਾ ਹੋਇਆ ਸੀਗਾ, ਕੋਈ ਸ਼੍ਰੋਮਣੀ ਕਮੇਟੀ ਤੇ ਬਾਬਾ ਕਾਹਨਾ ਸਿੰਘ ਡੇਰਾ ਦਾ ਵਿਵਾਦ ਸੀਗਾ, ਉਹਦੇ ਵਿੱਚ ਕੋਈ ਆਪਣੇ ਵਪਾਰੀਆਂ ਨਾਲ ਧੱਕੇਸ਼ਾਹੀ ਹੋਈ ਸੀ ਤੇ ਤੁਸੀਂ ਉੱਥੇ ਪਹੁੰਚੇ ਸੀ, ਕੀ ਸੀ ਸਾਰਾ ਮਾਮਲਾ?
ਉਹ ਮਾਮਲਾ ਕੀ ਸੀ, ਪਿਛਲੇ ਕਾਫੀ ਸਮੇਂ ਤੋਂ ਕੋਈ ਲੈਂਡ ਨੂੰ ਲੈ ਕੇ SGPC ਤੇ ਡੇਰਾ ਬਾਬਾ ਗਾਂਧਾ ਸਿੰਘ ਦੇ ਵਿਚਕਾਰ ਕੋਈ ਜਿਹੜਾ ਹੈਗਾ ਡਿਸਪਿਊਟ ਚੱਲ ਰਿਹਾ।
ਜੀ। ਜੀ।
ਅਤੇ ਉੱਥੇ ਜਿਹੜੀ ਮਾਰਕੀਟ ਬਣੀ ਹੋਈ ਹੈ ਇੱਕ ਬੱਸ ਸਟੈਂਡ ਦੇ ਨੇੜੇ, ਉੱਥੋਂ ਜਿਹੜੀਆਂ ਲੀਜ਼ ਦੇ ਉੱਤੇ ਜਿਹੜੀਆਂ ਦੁਕਾਨਾਂ ਦਿੱਤੀਆਂ ਹੋਈਆਂ।
ਹਾਂਜੀ। ਜੀ।
ਉੱਥੇ ਕੁਝ ਦਿਨ ਪਹਿਲਾਂ ਜਿਹੜੇ ਉਹ ਡੇਰਾ ਬਾਬਾ ਗਾਂਧਾ ਸਿੰਘ ਦੇ ਸੇਵਾਦਾਰ ਨੇ ਬਾਬਾ ਪਿਆਰਾ ਸਿੰਘ ਜੀ, ਉਹ ਕੁਛ ਆਦਮੀ ਨੂੰ ਲੈ ਕੇ ਗਿਆ ਵੀ ਜਿਹੜਾ ਕੋਰਟ ਨੇ ਫੈਸਲਾ ਜਿਹੜਾ ਮੇਰੀ ਫੇਵਰ ਕੀਤਾ ਵੀ ਤੁਸੀਂ ਮੈਨੂੰ ਕਿਰਾਇਆ ਦਿਆ ਕਰੋ।
ਜੀ। ਜੀ।
ਅਤੇ ਉਸ ਤੋਂ ਬਾਅਦ ਉਹਨਾਂ ਦੇ ਇਸ ਰੌਲੇ ਦੇ ਵਿੱਚ ਉਹਨਾਂ ਨੇ 2 ਮਹੀਨੇ SGPC ਨੂੰ ਕਿਰਾਇਆ ਬੰਦ ਕਰਤਾ।
ਜੀ।
ਬੰਦਾ ਡਰਦਾ ਵੀ ਅੱਜ ਅਸੀਂ ਬਾਬਾ ਪਿਆਰਾ ਸਿੰਘ ਨੂੰ ਕਿਰਾਇਆ ਦੇ ਦਈਏ, ਕੱਲ੍ਹ ਨੂੰ ਸਾਤੋਂ SGPC ਨਾ ਮੰਗਣ ਲੱਗ ਜੇ, SGPC ਨੂੰ ਦੇ ਦਈਏ, ਕੱਲ੍ਹ ਨੂੰ ਬਾਬਾ ਪਿਆਰਾ ਸਿੰਘ ਸਾਡੇ ਤੋਂ ਕਲੇਮ ਨਾ ਕਰੇ ਵੀ ਫਿਰ ਕੋਰਟ ਦਾ ਫੈਸਲਾ ਮੇਰੀ ਫੇਵਰ 'ਚ, ਮੈਨੂੰ ਕਿਰਾਇਆ ਦਿਓ।
ਹਾਂਜੀ। ਜੀ। ਜੀ।
ਤਾਂ ਉਹਨਾਂ ਨੇ ਕਿਰਾਇਆ ਜਾਂ ਤਾਂ ਰੋਕ ਲਿਆ ਜਾਂ ਬਾਬਾ ਪਿਆਰਾ ਸਿੰਘ ਨੂੰ ਦੇ ਤਾ। ਤਾਂ ਜਿਹੜੇ ਉਹ SGPC ਦੇ ਜਿਹੜੇ ਲੋਕ ਆਏ ਸੀ, ਕੋਈ ਟਾਸਕ ਫੋਰਸ ਉਹਨਾਂ ਦੀ 250-250 ਬੰਦਾ, ਉਹਨਾਂ ਕੋਲ ਮਾਰੂ ਹਥਿਆਰ ਸੀਗੇ, ਰਫਲਾਂ ਸੀਗੀਆਂ, ਗੰਡਾਸੇ, ਕਿਰਪਾਨਾਂ।
ਜੀ।
ਅਤੇ ਉਹਨਾਂ ਨੇ ਇੱਕ ਉੱਥੇ ਦਹਿਸ਼ਤ ਦਾ ਮਾਹੌਲ ਬਣਾ ਰੱਖਿਆ ਸੀ।
ਜੀ। ਜੀ।
ਕੋਈ ਦੁਕਾਨਾਂ ਦੀ ਭੰਨ ਤੋੜ ਕੀਤੀ, ਕੁਛ ਵਪਾਰੀਆਂ ਨੂੰ ਉਹਨਾਂ ਨੇ ਥੋੜ੍ਹਾ ਜਿਹਾ ਦਬਕਾ ਕੇ, ਡਰਾ ਧਮਕਾ ਕੇ, ਫੜ ਕੇ ਬੇਇੱਜ਼ਤ ਜਿਹਾ ਕਰਕੇ ਵੀ ਬਾਹਰ ਨਿਕਲੋ ਯਾਰ ਤੁਸੀਂ, ਬਾਹਰ ਵੀ ਕੱਢਿਆ।
ਡਰਾਉਣ ਧਮਕਾਉਣ ਦੀ ਕੋਸ਼ਿਸ਼। ਹਾਂਜੀ। ਜੀ।
ਤਾਂ ਮੈਨੂੰ ਵੀ ਉੱਥੋਂ ਫੋਨ ਫਾਨ ਆਏ, ਕਿਉਂਕਿ ਕੁਛ ਲੋਕ ਉਹ 'ਚ ਮੇਰੇ ਜਾਣਕਾਰ ਵੀ ਸੀ ਮੇਰੇ ਨਾਲ। ਤਾਂ ਮੈਂ ਪਹਿਲਾਂ ਆਪਣੇ ਬਲਾਕ ਪ੍ਰਧਾਨ ਸਾਹਿਬ ਨੂੰ ਉੱਥੇ ਭੇਜਿਆ, ਕਿਉਂਕਿ ਮੈਂ ਕਿਸੇ ਰੁਝੇਵੇਂ ਸੀਗਾ, ਵੀ ਤੁਸੀਂ ਜਾਓ, ਉਹਨਾਂ ਲੋਕਾਂ ਨਾਲ ਆਪਾਂ ਖੜ੍ਹੋ, ਵੀ ਕੋਈ ਧੱਕੇਸ਼ਾਹੀ ਆਪਾਂ ਨਹੀਂ ਹੋਣ ਦੇਣੀ।
ਜੀ। ਜੀ।
ਅਤੇ ਉਹਨਾਂ ਨੇ ਮੈਨੂੰ ਬੁਲਾਇਆ ਵੀ ਤੁਸੀਂ ਆਪ ਆਓ। ਜਦੋਂ ਉੱਥੇ ਗਏ ਤਾਂ ਮੈਂ ਉਹਨਾਂ ਨੂੰ, ਜਿਹੜੇ ਉਹ ਮੇਰੇ ਕੋਲ ਆਏ SGPC ਵਾਲੇ ਵੀ ਆ ਗਏ, ਤਾਂ ਉਹ ਕਹਿੰਦੇ, ਉਹ ਆਪਣੀ ਗੱਲ ਰੱਖਣ ਲੱਗੇ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ 100% ਸਹੀ ਹੋ ਸਕਦੇ ਹੋ, ਮੇਰਾ ਇਸ ਗੱਲ ਦਾ ਕੋਈ ਵਾਸਤਾ ਨਹੀਂ, ਇਹ ਪ੍ਰਸ਼ਾਸਨ ਨੇ ਦੇਖਣਾ ਜਾਂ ਅਦਾਲਤ ਨੇ ਦੇਖਣਾ ਵੀ ਕੌਣ ਸਹੀ ਹੈ ਕੌਣ ਗਲਤ ਹੈ, ਪਰ ਜੋ ਤੁਸੀਂ ਤਰੀਕਾ ਅਪਣਾਇਆ ਗੁੰਡਾਗਰਦੀ ਵਾਲਾ, ਇਹ ਗਲਤ ਹੈ।
ਹਾਂਜੀ। ਜੀ। ਠੀਕ ਹੈ ਜੀ। ਹੂੰ। ਜੀ। ਹੂੰ। ਜੀ। ਜੀ।
ਇਸ ਗੱਲ ਨੂੰ ਲੈ ਕੇ ਮੇਰਾ ਉਹਨਾਂ ਨਾਲ ਜਿਹੜਾ ਤਕਰਾਰ ਹੋ ਗਿਆ।
ਜੀ।
ਤਾਂ ਉੱਥੇ ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਫਿਰ ਜੋ ਮਰਜ਼ੀ ਹੋਵੇ, ਚਾਹੇ ਜਾਨ ਜਾਵੇ ਸਾਡੀ ਮੇਰੀ, ਅਤੇ ਮੈਂ ਗੁੰਡਾਗਰਦੀ ਤਾਂ ਇੱਥੇ ਹੋਣ ਨਹੀਂ ਦਿੰਦਾ।
ਜੀ। ਢਿੱਲੋਂ ਸਾਹਿਬ, ਲਾਸਟ ਸਵਾਲ ਹੈ, ਤੁਸੀਂ ਬਰਨਾਲਾ ਜ਼ਿਮਨੀ ਚੋਣ ਲੜਨ ਜਾ ਰਹੇ ਹੋ ਕਾਂਗਰਸ ਪਾਰਟੀ ਤੋਂ, ਤੇ ਜਿਹੜੇ ਲੋਕ ਨੇ ਵਿਚਾਰੇ ਭੋਲੇ ਹੁੰਦੇ ਨੇ, ਤੇ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਲਾਸਟ ਤੇ ਵੀ ਕਿਹੋ ਜਿਹਾ ਆਗੂ ਇਹਨਾਂ ਨੂੰ ਚੁਣਨਾ ਚਾਹੀਦਾ ਹੈ? ਤੇ ਜਿਹੜੇ ਕੁਝ ਲੀਡਰ ਇਹੋ ਜਿਹੇ ਵੀ ਨੇ ਜਿਹੜੇ ਮੌਕੇ ਤੇ ਆਉਂਦੇ ਨੇ ਤੇ ਉਦੋਂ ਬਾਅਦ ਚਲੇ ਜਾਂਦੇ ਨੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਲੋਕਾਂ ਨੂੰ ਜਿਹੜੀ ਇਸ ਟਾਈਮ ਜਿਹੜੀ ਵੋਟ ਹੈ, ਵੈਸੇ ਤਾਂ ਲੋਕ ਬਹੁਤ ਸੂਝਵਾਨ ਨੇ, ਸਿਆਣੇ ਨੇ।
ਹਾਂਜੀ।
ਇਹ ਜਿਹੜਾ ਵੋਟ ਦਾ ਇਹ ਟਾਈਮ ਬੜਾ ਸੋਚ ਸਮਝ ਕੇ ਵੋਟ ਪਾਉਣ ਵਾਲੀ ਹੁੰਦੀ ਹੈ।
ਜੀ।
ਅਤੇ ਉਹਨਾਂ ਲੋਕਾਂ ਨੂੰ ਜਿਹੜੇ ਆਲਰੇਡੀ ਐਕਸਪੋਜ਼ਡ ਫੇਸ ਨੇ, ਜਿਨ੍ਹਾਂ ਦਾ ਕਿਰਦਾਰ ਆਲਰੇਡੀ।
ਜੀ।